ਸਾਰੇ ਜਾਣੇ ਲਾਈਕ, ਕਮੈਂਟ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਜਿਹੜੇ ਬਾਬਾ ਜੀ ਦੇ ਭਗਤ ਆ। ਦੱਸਿਓ ਬਾਬਾ ਕਿਹੜੀ ਗੱਲੋਂ ਮੋੜਿਆ। ਦਾ ਦਿਲ ਤੋੜਿਆ। ਦੱਸਿਓ ਬਾਬਾ ਜੀ ਮੁਖ ਕਿਹੜੀ ਗੱਲੋਂ ਮੋੜਿਆ। ਦੱਸਿਓ ਬਾਬਾ ਜੀ ਮੁਖ ਕਿਹੜੀ ਗੱਲੋਂ ਮੋੜਿਆ। ਕਿਹੜੀ ਗੱਲੋਂ ਮੋੜਿਆ ਭਗਤਾਂ ਦਿਲ ਤੋੜਿਆ। ਕਿਹੜੀ ਗੱਲੋਂ ਮੋੜਿਆ ਭਗਤਾਂ ਦਾ ਦਿਲ ਤੋੜਿਆ। ਦੱਸਿਓ। ਜੈਕਾਰਾ ਪਾਉਣਾ ਹਰੀ ਜੀ ਦਾ, ਬੋਲੋ ਸਾਚੇ ਦਰਬਾਰ ਕੀ ਜੈ। ਹਾਂਜੀ ਬਾਬਾ ਜੀ ਦੇ ਭਗਤੋ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਾਰੇ ਜਣੇ ਜੁੜ ਜਾਓ ਆ ਕੇ, ਲਾਈਵ ਦੇ ਵਿੱਚ ਆਏ ਹਾਂ ਆਪਾਂ। ਕਿਹੜੀ ਗੱਲੋਂ ਮੋੜਿਆ ਭਗਤਾਂ ਦਾ ਦਿਲ ਤੋੜਿਆ। ਕਿਹੜੀ ਗੱਲੋਂ ਮੋੜਿਆ ਭਗਤਾਂ ਦਾ ਦਿਲ ਤੋੜਿਆ। ਦੱਸਿਓ ਬਾਬਾ ਜੀ ਮੁਖ ਕਿਹੜੀ ਗੱਲੋਂ ਮੋੜਿਆ। ਦੱਸਿਓ ਬਾਬਾ ਜੀ ਮੁਖ ਕਿਹੜੀ ਗੱਲੋਂ ਮੋੜਿਆ। ਕਿਹੜੀ ਗੱਲੋਂ ਮੋੜਿਆ ਭਗਤਾਂ ਦਾ ਦਿਲ ਤੋੜਿਆ। ਕਿਹੜੀ ਗੱਲੋਂ ਮੋੜਿਆ ਭਗਤਾਂ ਦਾ ਦਿਲ ਤੋੜਿਆ। ਦੱਸੋ ਬਾਬਾ ਜੀ ਮੁਖ ਕਿਹੜੀ ਗੱਲੋਂ ਮੋੜਿਆ। ਦੱਸਿਓ ਬਾਬਾ ਜੀ ਮੁਖ ਕਿਹੜੀ ਗੱਲੋਂ ਮੋੜਿਆ। ਕਿਹੜੀ ਗੱਲੋਂ ਮੋੜਿਆ ਭਗਤਾਂ ਦਾ ਦਿਲ ਤੋੜਿਆ। ਕਿਹੜੀ ਗੱਲੋਂ ਮੋੜਿਆ ਭਗਤਾਂ ਦਾ ਦਿਲ ਤੋੜਿਆ। ਦੱਸਿਓ ਬਾਬਾ ਜੀ ਮੁਖ ਕਿਹੜੀ ਗੱਲੋਂ ਮੋੜਿਆ।
ਜੈਕਾਰਾ ਪੌਣਾਹਾਰੀ ਜੀ ਦਾ, ਬੋਲੋ ਸਾਚੇ ਦਰਬਾਰ ਕੀ ਜੈ। ਜੈਕਾਰਾ ਦੂਧਾਧਾਰੀ ਜੀ ਦਾ, ਬੋਲੋ ਸਾਚੇ ਦਰਬਾਰ ਕੀ ਜੈ। ਓ ਨਾਮ ਤੇਰਾ ਜੋਗੀਆ ਵੇ ਜਪ ਜਪ ਕੇ, ਧੂਣੀ ਦੇ ਪਹਾੜੇ ਵਾਂਗੂ ਰੱਟਿਆ ਪਿਆ। ਛਿੱਟਾ ਕੱਚੀ ਲੱਸੀ ਦਾ ਮਾਰ ਵੇ ਮਨ ਸਾਡਾ ਤਪਿਆ ਪਿਆ। ਛਿੱਟਾ ਕੱਚੀ ਲੱਸੀ ਦਾ ਮਾਰ ਵੇ ਮਨ ਸਾਡਾ ਤਪਿਆ ਪਿਆ। ਇੱਕ ਰੋਟ ਬਣਾਇਆ ਵੇ ਬਾਬਾ ਤੇਰੇ ਨਾਮ ਦਾ, ਇੱਕ ਰੋਟ ਬਣਾਇਆ ਵੇ ਬਾਬਾ ਤੇਰੇ ਨਾਮ ਦਾ, ਨਾਲੇ ਦਰ ਤੇ ਚੜ੍ਹਾਇਆ ਵੇ ਬਾਬਾ ਤੇਰੇ ਨਾਮ ਦਾ, ਨਾਲੇ ਦਰ ਤੇ ਚੜ੍ਹਾਇਆ ਵੇ ਬਾਬਾ ਤੇਰੇ ਨਾਮ ਦਾ। ਵੇ ਮਨ ਮੋਹਣਿਆ, ਵੇ ਮਨ ਮੋਹਣਿਆ, ਵੇ ਮਨ ਮੋਹਣਿਆ ਬੁਲਾਵੇਂਗਾ, ਤੇਰਾ ਸ਼ਾਹ ਤਲਾਈਆਂ ਡੇਰਾ ਬੁਲਾਵੇਂਗਾ, ਤੇਰਾ ਸ਼ਾਹ ਤਲਾਈਆਂ ਡੇਰਾ ਵੇ ਬਾਬਾ ਕਦੋਂ ਬੁਲਾਵੇਂਗਾ। ਇੱਕ ਸਿੰਗੀ ਬਣਾਈ ਵੇ ਬਾਬਾ ਤੇਰੇ ਨਾਮ ਦੀ, ਇੱਕ ਸਿੰਗੀ ਬਣਾਈ ਵੇ ਬਾਬਾ ਤੇਰੇ ਨਾਮ ਦੀ, ਨਾਲੇ ਗਲ ਵਿੱਚ ਪਾਈ ਵੇ ਬਾਬਾ ਤੇਰੇ ਨਾਮ ਦੀ, ਨਾਲੇ ਗਲ ਵਿੱਚ ਪਾਈ ਵੇ ਬਾਬਾ ਤੇਰੇ ਨਾਮ ਦੀ। ਵੇ ਮਨ ਮੋਹਣਿਆ, ਵੇ ਮਨ ਮੋਹਣਿਆ, ਵੇ ਮਨ ਮੋਹਣਿਆ ਬਾਲਕ ਨਾਥਾ ਵੇ ਤੂੰ ਕਦੋਂ ਬੁਲਾਵੇਂਗਾ, ਤੇਰਾ ਸ਼ਾਹ ਤਲਾਈਆਂ ਡੇਰਾ ਵੇ ਬਾਬਾ ਕਦੋਂ ਬੁਲਾਵੇਂਗਾ। ਇੱਕ ਝੋਲੀ ਬਣਾਈ ਵੇ ਬਾਬਾ ਤੇਰੇ ਨਾਮ ਦੀ, ਇੱਕ ਝੋਲੀ ਬਣਾਈ ਵੇ ਬਾਬਾ ਤੇਰੇ ਨਾਮ ਦੀ, ਨਾਲੇ ਗਲ ਵਿੱਚ ਪਾਈ ਵੇ ਬਾਬਾ ਤੇਰੇ ਨਾਮ ਦੀ, ਨਾਲੇ ਗਲ ਵਿੱਚ ਪਾਈ ਵੇ ਬਾਬਾ ਤੇਰੇ ਨਾਮ ਦੀ। ਵੇ ਮਨ ਮੋਹਣਿਆ, ਵੇ ਮਨ ਮੋਹਣਿਆ, ਵੇ ਮਨ ਮੋਹਣਿਆ ਬਾਲਕ ਨਾਥਾ ਵੇ ਤੂੰ ਕਦੋਂ ਬੁਲਾਵੇਂਗਾ, ਤੇਰਾ ਸ਼ਾਹ ਤਲਾਈਆਂ ਡੇਰਾ ਵੇ ਬਾਬਾ ਕਦੋਂ ਬੁਲਾਵੇਂਗਾ। ਜੈਕਾਰਾ ਪੌਣਾਹਾਰੀ ਜੀ ਦਾ, ਬੋਲੋ ਸਾਚੇ ਦਰਬਾਰ ਕੀ ਜੈ। ਜੈਕਾਰਾ ਦੂਧਾਧਾਰੀ ਜੀ ਦਾ, ਬੋਲੋ ਸਾਚੇ ਦਰਬਾਰ ਕੀ ਜੈ। ਚਲੋ ਜੀ ਦੋਸਤੋ, ਫਿਰ ਮਿਲਦੇ ਆ ਜੀ ਤੁਹਾਨੂੰ ਅਗਲੀ ਲਾਈਵ ਦੇ ਵਿੱਚ। ਜੈਕਾਰਾ ਪੌਣਾਹਾਰੀ ਜੀ, ਬੋਲ ਸਾਚੇ ਦਰਬਾਰ ਕੀ ਜੈ।